ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਸੱਗੂ vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਸਵੇਰ ਦੇ ਪੌਣੇ ਕੁ ਸੱਤ ਦਾ ਟਾਈਮ ਆ ਤੇ ਸਬਜ਼ੀ ਦੀ ਤਿਆਰੀ ਕਰ ਰਹੀ ਸੀ। ਕੋਫਤੇ ਬਣਾਉਣੇ ਸੀ ਅੱਜ ਕੱਦੂ ਦੇ, ਤੇ ਬਸ ਉਹਨਾਂ ਨੂੰ ਤਿਆਰੀ ਮੈਂ ਪਹਿਲਾਂ ਕਰਕੇ ਰੱਖ ਲਈ ਸੀਗੀ। ਚਾਹ ਬਣਾਉਂਦੇ ਬਣਾਉਂਦੇ ਕੱਦੂਕਸ ਕਰਕੇ ਰੱਖਤਾ ਸੀ ਕੱਦੂ ਤੇ ਨਮਕ ਲਾ ਕੇ ਰੱਖਤਾ ਸੀ ਦਸ ਕੁ ਮਿੰਟਾਂ ਵਾਸਤੇ, ਜਿਸ ਦੇ ਨਾਲ ਕੱਦੂ ਨੇ ਆਪਣਾ ਸਾਰਾ ਪਾਣੀ ਛੱਡਤਾ ਸੀ। ਤੇ ਪਾਣੀ ਨਿਚੋੜ ਕੇ ਉਸ ਦੇ ਵਿੱਚ ਬੇਸਣ ਪਾ ਲਿਆ ਸੀ, ਬੇਸਣ ਜ਼ਿਆਦਾ ਨਹੀਂ ਪਾਇਆ, ਥੋੜ੍ਹੀ ਜਿਹੀ ਹਲਦੀ, ਲਾਲ ਮਿਰਚ, ਨਮਕ, ਕਸਤੂਰੀ ਮੇਥੀ, ਅਜਵਾਇਣ ਤੇ ਗਰਮ ਮਸਾਲਾ ਪਾ ਕੇ ਤੇ ਮੈਂ ਕੋਫਤੇ ਬਣਾ ਕੇ ਰੱਖ ਲਏ ਸੀ। ਤੇ ਹੁਣ ਇਹਨਾਂ ਨੂੰ ਫਰਾਈ ਕਰ ਲੈਂਦੀ ਹਾਂ। ਉਸ ਟਾਈਮ 'ਤੇ ਫੋਨ ਅਰਮਾਨ ਕੋਲੇ ਸੀਗਾ, ਤਾਂ ਕਰਕੇ ਮੇਰੇ ਤੋਂ ਪਹਿਲਾਂ ਵੀਡੀਓ ਨਹੀਂ ਬਣੀਗੀ। ਜਿੰਨੇ ਚਿਰ 'ਚ ਕੋਫਤੇ ਫਰਾਈ ਹੋਣਗੇ ਤੇ ਉਨਾ ਚਿਰ ਮੈਂ ਪਿਆਜ਼ ਟਮਾਟਰ ਕੱਟ ਕੇ ਰੱਖ ਲੂੰਗੀ, ਤੜਕੇ ਦੀ ਤਿਆਰੀ ਕਰ ਲੂੰਗੀ। ਨਾਲ ਨਾਲ ਥੋੜ੍ਹਾ ਥੋੜ੍ਹਾ ਤੇਲ ਮੈਂ ਉੱਪਰ ਪਾ ਦੂੰਗੀ ਚਮਚ ਦੇ ਨਾਲ। ਤੇਲ ਨੂੰ ਪਹਿਲਾਂ ਮੈਂ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ ਤੇ ਗੈਸ ਉਸ ਤੋਂ ਬਾਅਦ ਮੀਡੀਅਮ ਕਰ ਲਿਆ ਸੀਗਾ। ਜ਼ਿਆਦਾ ਤੇਜ਼ ਗੈਸ 'ਤੇ ਨਹੀਂ ਪਕਾਉਂਦੀ ਕੋਫਤਿਆਂ ਨੂੰ, ਉਹਦੇ ਨਾਲ ਬਾਹਰੋਂ ਤਾਂ ਜਲ ਜਾਣਗੇ ਤੇ ਅੰਦਰੋਂ ਫਿਰ ਕੱਚੇ ਰਹਿ ਜਾਣਗੇ। ਤੇ ਵੇਸਣ ਵੀ ਘੱਟ ਹੀ ਪਾਇਆ, ਜ਼ਿਆਦਾ ਵੇਸਣ ਨਹੀਂ ਪਾਇਆ ਗਾ। ਚੰਗੀ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲਾਂਗੇ, ਚਮਚ ਦੇ ਨਾਲ ਹੀ ਹਿਲਾ ਲੂੰਗੀ। ਕੁਛ ਅੱਜ ਐਂ ਸੀ ਵੀ ਥੋੜ੍ਹਾ ਜਿਹਾ ਮੈਨੂੰ ਐਂ ਲੱਗਦਾ ਸੀ ਵੀ ਇਹ 'ਤੇ ਟਾਈਮ ਬਾਹਲਾ ਲੱਗ ਜਾਂਦਾ ਅਤੇ ਕਿਤੇ ਲੇਟ ਨਾ ਹੋ ਜਾਂ, ਤਾਂ ਕਰਕੇ ਵੀ ਵੀਡੀਓ ਪਹਿਲਾਂ ਨਹੀਂ ਬਣੇਗੀ। ਬਾਕੀ ਅਰਮਾਨ ਆਪਾਂ ਜਿਹੜੀ ਦੂਸਰੀ ਵੀਡੀਓ ਪਾਉਣੀ ਸੀਗੀ ਅੱਜ ਅਤੇ ਉਹਦਾ ਥੰਬਨੇਲ ਬਣਾ ਰਿਹਾ ਸੀਗਾ, ਜਿਹਦੇ ਕਰਕੇ ਫੋਨ ਪਹਿਲਾਂ ਵਿਹਲਾ ਨਹੀਂ ਸੀਗਾ, ਤਾਂ ਕਰਕੇ ਬਸ ਐਂ ਸੀ ਵੀ ਚਲੋ ਹੁਣ ਵੀਡੀਓ ਚੱਕ ਲੈਂਦੇ ਹੈਗੇ। ਬਾਕੀ ਵੈਸੇ ਸਾਰੀਆਂ ਭੈਣਾਂ ਨੂੰ ਬਣਾਉਣੇ ਹੀ ਆਉਂਦੇ ਹੈਗੇ, ਕੋਈ ਵੀ ਦਾਲ ਸਬਜ਼ੀ ਸਾਰੀ ਬਣਾਉਣੀ ਆਉਂਦੀ ਹੈ। ਬਸ ਐਂ ਹੁੰਦਾ ਵੀ ਤਰੀਕਾ ਹਰੇਕ ਦਾ ਅਲੱਗ-ਅਲੱਗ ਹੁੰਦਾ। ਬਸ ਆਪਾਂ ਨੂੰ ਐਂ ਹੁੰਦਾ ਵੀ ਜਦੋਂ ਵਲੋਗਿੰਗ ਕਰਦੇ ਕਰਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਆਪਣੇ ਕੋਲੇ ਹੋਰ ਕੋਈ ਜ਼ਿਆਦਾ ਐਕਸਟਰਾ ਕੰਮ ਤਾਂ ਨਹੀਂ ਹੁੰਦੇ ਘਰ ਦੇ, ਬਸ ਇਹ ਡੇਲੀ ਰੂਟੀਨ ਵਾਲੇ ਕੰਮ ਹੁੰਦੇ ਹੈਗੇ, ਉਹੀ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਿੰਦੇ ਹੈਗੇ। ਚੰਗੀ ਤਰ੍ਹਾਂ ਫਰਾਈ ਕਰ ਲੂੰਗੀ ਮੀਡੀਅਮ ਗੈਸ 'ਤੇ ਇਸ ਨੂੰ, ਅਤੇ ਨਾਲ ਨਾਲ ਸਾਈਡ 'ਤੇ ਬਸ ਮੈਂ ਤੜਕੇ ਦੀ ਤਿਆਰੀ ਕਰ ਰਹੀ ਸੀਗੀ। ਕੈਮਰਾ ਇੱਕ ਸਾਈਡ 'ਤੇ ਲੱਗਿਆ ਹੋਣ ਕਰਕੇ ਅਤੇ ਬਸ ਵੀਡੀਓ ਚੰਗੀ ਤਰ੍ਹਾਂ ਨਹੀਂ ਬਣੀ ਅੱਜ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਆ ਜੀ, ਆਪਾਂ ਨੂੰ ਫੁੱਲ ਸਪੋਰਟ ਕਰਦੇ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜ ਰਹੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ। ਲਓ ਜੀ, ਇੱਕ ਵਾਰੀ ਦੇ ਕੋਫਤੇ ਮੈਂ ਫਰਾਈ ਕਰ ਲਿਆ ਤੇ ਇੱਕ ਵਾਰੀ ਦੇ ਹੋਰ ਰਹਿੰਦੇ ਹੈਗੇ, ਜ਼ਿਆਦਾ ਨਹੀਂ ਬਣਾਏ ਗੇ ਮੈਂ, ਉਹ ਵੀ ਫਰਾਈ ਕਰ ਲੂੰਗੀ ਤੇ ਉਸ ਤੋਂ ਬਾਅਦ ਤੜਕਾ ਲਗਾਵਾਂਗੇ। ਬਸ ਸਵੇਰ ਵੇਲੇ ਤਾਂ ਉਹੀ ਸੇਮ ਰੂਟੀਨ ਸੀ। ਸਵੇਰੇ ਉੱਠ ਕੇ ਝਾੜੂ ਕੱਢ ਕੇ ਉਸ ਤੋਂ ਬਾਅਦ ਨਹਾ ਕੇ ਮੈਂ ਧੂਪ ਜੋਤ ਲਗਾਤੀ ਸੀਗੀ। ਉਸ ਤੋਂ ਬਾਅਦ ਚਾਹ ਬਣਾ ਕੇ ਤੇ ਚਾਹ ਪੀਂਦੇ ਪੀਂਦੇ ਬਸ ਤਿਆਰੀ ਕਰਕੇ ਰੱਖਤੀ ਸੀਗੀ। ਬਾਕੀ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਜਦੋਂ ਆਪਾਂ ਇਸ ਤਰ੍ਹਾਂ ਬਣਾਉਂਦੇ ਹਾਂ ਕੋਈ ਚੀਜ਼, ਤਾਂ ਕਰਕੇ ਬਸ ਐਂ ਸੀ ਵੀ ਚਲੋ ਜਿੰਨੀ ਕੁ ਆਪਣੇ ਤੋਂ ਵੀਡੀਓ ਬਣਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਵਾਸ਼ਿੰਗ ਮਸ਼ੀਨ ਦਾ ਮੈਨੂੰ ਐਂ ਸੀ ਵੀ ਚਲੋ ਕੱਪੜੇ ਦੇਣੇ ਧੋ ਲੂੰਗੀ ਅੱਜ ਮੈਂ।
ਲਓ ਜੀ, ਇਹਨਾਂ ਨੂੰ ਵੀ ਫਰਾਈ ਕਰ ਲੈਂਦੇ ਆਪਾਂ ਚੰਗੀ ਤਰ੍ਹਾਂ। ਕੋਫਤੇ ਮੈਂ ਫਰਾਈ ਕਰ ਲਿਆ ਤੇ ਹੁਣ ਬਸ ਤੜਕਾ ਲਾ ਦਿੰਦੇ ਆਂਗੇ। ਤੇ ਕੋਫਤੇ ਅੱਜ ਥੋੜ੍ਹੇ ਬਣਾਏ ਕਰਕੇ ਅੱਜ ਬੱਚਿਆਂ ਨੇ ਨਹੀਂ ਖਾਧੇ, ਵੈਸੇ ਬੱਚੇ ਇਸੇ ਤਰ੍ਹਾਂ ਖਾ ਲੈਂਦੇ ਹੁੰਦੇ ਖੁਸ਼ ਹੋ ਕੇ। ਅੱਜ ਕੱਦੂ ਥੋੜ੍ਹਾ ਸੀ ਤਾਂ ਕਰਕੇ ਬਸ ਥੋੜ੍ਹੇ ਬਣੇ ਹੈਗੇ ਕੋਫਤੇ। ਕੜਾਹੀ ਨੂੰ ਮੈਂ ਸਾਈਡ 'ਤੇ ਕਰ ਲੂੰਗੀ ਤੇ ਫਰਾਈ ਪੈਨ ਰੱਖ ਲੂੰਗੀ ਇੱਧਰ। ਬਹੁਤ ਵਧੀਆ ਬਣ ਕੇ ਤਿਆਰ ਹੋਇਆ ਕੋਫਤੇ, ਇਸੇ ਤਰ੍ਹਾਂ ਵੀ ਵਧੀਆ ਬਹੁਤ ਟੇਸਟੀ ਲੱਗਦੇ ਹੈਗੇ। ਕੜਾਹੀ ਦੇ ਵਿੱਚੋਂ ਹੀ ਪਾ ਲੂੰਗੀ ਤੇਲ ਮੈਂ ਬਸ, ਜਿਹ 'ਚ ਕੋਫਤੇ ਤਿਆਰ ਕੀਤੇ ਸੀਗੇ, ਤੇ ਬਾਕੀ ਇਸ ਦੇ ਵਿੱਚ ਖੜੇ ਮਸਾਲੇ ਪਾ ਲੂੰਗੀ। ਜੀਰਾ ਪਾ ਲੂੰਗੀ, ਤੇਜ਼ ਪੱਤਾ ਪਾ ਲੂੰਗੀ, ਇੱਕ ਵੱਡੀ ਇਲਾਇਚੀ ਤੇ ਦੋ ਕਾਲੀਆਂ ਮਿਰਚਾਂ। ਤੇਲ ਤਾਂ ਵੈਸੇ ਇਹਨੂੰ ਜ਼ਿਆਦਾ ਗਰਮ ਕਰਨ ਦੀ ਜ਼ਰੂਰਤ ਹੀ ਨਹੀਂ, ਕਿਉਂਕਿ ਤੇਲ ਤਾਂ ਪਹਿਲਾਂ ਆਪਣਾ ਪੱਕਿਆ ਵਾ ਹੀ ਹੈਗਾ। ਜਦੋਂ ਆਪਾਂ ਵੈਸੇ ਤੇਲ ਪਾਉਂਦੇ ਉਦੋਂ ਐਂ ਹੁੰਦਾ ਵੀ ਚਲੋ ਤੇਲ ਦੀ ਕੜਵਾਹਟ ਕੱਢੀ ਜਾਂਦੀ ਹੈਗੀ, ਨਹੀਂ ਤਾਂ ਸਮੈਲ ਜਿਹੀ ਆਉਣ ਲੱਗ ਜਾਂਦੀ ਫਿਰ ਸਬਜ਼ੀ ਦੇ ਵਿੱਚੋਂ ਸਰ੍ਹੋਂ ਦੇ ਤੇਲ ਦੀ। ਗੈਸ ਪਹਿਲਾਂ ਮੈਂ ਘੱਟ 'ਤੇ ਕੀਤਾ ਸੀਗਾ ਅਤੇ ਹੁਣ ਗੈਸ ਤੇਜ਼ ਕਰਤਾ ਸੀ। ਬਸ ਪਾ ਦਿੰਦੀ ਇਸ ਦੇ ਵਿੱਚ ਖੜੇ ਮਸਾਲੇ। ਪਿਆਜ਼ ਅਤੇ ਟਮਾਟਰ ਮੈਂ ਪਹਿਲਾਂ ਕੱਟ ਕੇ ਰੱਖ ਲਏ ਸੀ ਅਤੇ ਲਸਣ ਮੈਂ ਇਸ ਦੇ ਵਿੱਚ ਨਹੀਂ ਪਾਉਂਦੀ। ਕਈ ਭੈਣਾਂ ਆਲੂ ਪਾ ਕੇ ਵੀ ਬਣਾ ਲੈਂਦੇ ਹੁੰਦੇ, ਆਪਾਂ ਵੀ ਕਈ ਵਾਰੀ ਆਲੂ ਪਾ ਕੇ ਬਣਾ ਲੈਂਦੇ ਹੁੰਦੇ ਹਾਂ, ਅਤੇ ਪਰ ਅੱਜ ਬਿਨਾਂ ਆਲੂ ਪਾਏ ਬਣਾਵਾਂਗੇ। ਖੜੇ ਮਸਾਲੇ ਮੈਂ ਪਾ ਤੇ ਇਸ ਦੇ ਵਿੱਚ ਅਤੇ ਹੁਣ ਪਿਆਜ਼ ਪਾ ਦੂੰਗੀ। ਦੋ ਤਿੰਨ ਪਿਆਜ਼ ਕੱਟ ਲਏ ਸੀ ਮੈਂ ਅਤੇ ਇੱਕ ਹਰੀ ਮਿਰਚ ਪਾ ਲਈ ਹੈਗੀ, ਕਿਉਂਕਿ ਮਿਰਚ ਆਪਾਂ ਪਹਿਲਾਂ ਉਸਦੇ ਵਿੱਚ ਵੀ ਪਾਈਆਂ ਸੀ ਜਦੋਂ ਕੋਫਤੇ ਬਣਾਏ ਹੈਗੇ, ਉਹਨਾਂ ਦੇ ਵਿੱਚ ਹੀ ਪਾਈਆਂ, ਅਤੇ ਹੁਣ ਆਪਾਂ ਮਸਾਲੇ ਘੱਟ ਪਾਵਾਂਗੇ, ਗਰੇਵੀ ਦੇ ਹਿਸਾਬ ਨਾਲ ਬਸ ਉਨੇ ਕੁ ਮਸਾਲੇ ਪਾ ਲਾਂਗੇ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹੈਗੇ। ਦੋ ਟਮਾਟਰ ਕੱਟ ਕੇ ਰੱਖ ਲਏ ਸੀ ਮੈਂ। ਇਹ ਤੇਜ਼ ਪੱਤਾ ਵੱਡਾ ਸੀ ਵਿੱਚ ਅਤੇ ਇਹ ਫਰਾਈ ਪੈਨ ਦੇ ਵਿੱਚ ਜਦੋਂ ਕੜਛੀ ਮਾਰਦੀ ਸੀ ਅਤੇ ਉਹ ਬਾਹਰ ਨੂੰ ਆ ਜਾਂਦਾ ਸੀਗਾ। ਖੜੇ ਮਸਾਲਿਆਂ ਦੇ ਨਾਲ ਐਂ ਵੀ ਥੋੜ੍ਹਾ ਜਿਹਾ ਟੇਸਟ ਵਧੀਆ ਆ ਜਾਂਦਾ ਹੈਗਾ। ਪਿਆਜ਼ ਵੀ ਬਸ ਆਪਣਾ ਭੁੱਜਣ ਵਾਲਾ ਅਤੇ ਉਸ ਤੋਂ ਬਾਅਦ ਟਮਾਟਰ ਪਾ ਦੂੰਗੀ ਇਸ ਦੇ ਵਿੱਚ। ਪਿਆਜ਼ ਭੁੱਜ ਗਿਆ ਚੰਗੀ ਤਰ੍ਹਾਂ ਅਤੇ ਹੁਣ ਟਮਾਟਰ ਪਾ ਦਿੰਦੀ ਹਾਂ ਇਸ ਦੇ ਵਿੱਚ। ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਪਕਾ ਲਵਾਂਗੀ। ਥੋੜ੍ਹਾ ਜਿਹਾ ਨਮਕ ਪਾ ਦੂੰਗੀ ਮੈਂ ਇਸ ਦੇ ਵਿੱਚ, ਜਿਸ ਦੇ ਨਾਲ ਟਮਾਟਰ ਜਲਦੀ ਪੱਕ ਜੂ। ਟਮਾਟਰ ਪੱਕਦੇ ਪੱਕਦੇ ਅਤੇ ਮੈਂ ਸਾਈਡ 'ਤੇ ਆਟਾ ਵੀ ਗੁੰਨ ਲਿਆ ਸੀ। ਬਸ ਅੱਜ ਮੈਂ ਸੀ ਵੀ ਕੈਮਰਾ ਥੋੜ੍ਹਾ ਜਿਹਾ ਐਂ ਸੀ ਵੀ ਗੈਸ ਦੇ ਕੋਲੇ ਕਰਕੇ ਲਾਇਆ ਕਰਕੇ ਅਤੇ ਦੂਸਰੀ ਵੀਡੀਓ ਨਹੀਂ ਬਣੇਗੀ। ਜਦੋਂ ਆਪਾਂ ਦੂਰ ਤੋਂ ਲਾ ਲੈਂਦੇ ਹਾਂ ਅਤੇ ਉਦੋਂ ਫਿਰ ਵੀਡੀਓ ਨਹੀਂ ਨਹੀਂ ਦਿਖਾਈ ਦਿੰਦੀ ਕਿ ਜਦੋਂ ਆਪਾਂ ਕੋਈ ਦਾਲ ਸਬਜ਼ੀ ਬਣਾਉਣੇ ਹੈਗੇ, ਤਾਂ ਕਰਕੇ ਅੱਜ ਕੈਮਰਾ ਬਸ ਗੈਸ ਦੇ ਕੋਲੇ ਲਾਇਆ ਕਰਕੇ ਅਤੇ ਉਹ ਸਾਈਡ 'ਤੇ ਆਟਾ ਛਾਣ ਰਹੀ ਸੀ ਅਤੇ ਉਹ ਵਾਲੀ ਵੀਡੀਓ ਨਹੀਂ ਬਣੇਗੀ। ਬਾਕੀ ਰੂਟੀਨ ਤਾਂ ਡੇਲੀ ਦਾ ਉਹੀ ਸੇਮ ਹੀ ਹੁੰਦਾ ਆਪਣਾ। ਬਸ ਸਵੇਰੇ ਰੋਜ਼ ਦੀ ਤਰ੍ਹਾਂ ਝਾੜੂ ਕੱਢ ਕੇ ਅਤੇ ਉਸ ਤੋਂ ਬਾਅਦ ਨਹਾ ਕੇ ਅੱਜ ਧੂਫ ਜੋਤ ਮੈਂ ਲਗਾਤੀ ਸੀਗੀ। ਕਈ ਵਾਰੀ ਮੇਰੇ ਤੋਂ ਜੇ ਨਹੀਂ ਪਹਿਲਾਂ ਨਹਾਇਆ ਜਾਂਦਾ ਅਤੇ ਉਦੋਂ ਅਰਮਾਨ ਦੇ ਪਾਪਾ ਉਹ ਨਹਾ ਕੇ ਧੂਫ ਜੋਤ ਉਹ ਲਗਾ ਦਿੰਦੇ ਹੈਗੇ।
ਟਮਾਟਰ ਪੱਕਦੇ ਪੱਕਦੇ ਬਸ ਮੈਂ ਆਟਾ ਵੀ ਗੁੰਨ ਦੂੰਗੀ ਛਾਣ ਕੇ, ਕਿਉਂਕਿ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਖੜ੍ਹ ਕੇ। ਜਦੋਂ ਜ਼ਿਆਦਾ ਦੇਰ ਕੰਮ ਕਰਦੇ ਹਾਂ ਤਾਂ ਫਿਰ ਪੈਰਾਂ 'ਚ ਦਰਦ ਹੋਣ ਲੱਗ ਜਾਂਦਾ। ਟਮਾਟਰ ਨੂੰ ਮੈਂ ਕੜਛੀ ਨਾਲ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲੂੰਗੀ। ਇਸ ਤੋਂ ਬਾਅਦ ਆਪਾਂ ਪਾ ਦਾਂਗੇ ਮਸਾਲੇ ਇਸ ਦੇ ਵਿੱਚ। ਨਮਕ ਪਾਉਣ ਦੇ ਨਾਲ ਐ ਵੀ ਟਮਾਟਰ ਜਲਦੀ ਸੌਫਟ ਹੋ ਜਾਂਦਾ। ਨਮਕ ਮੈਂ ਪਾਇਆ ਥੋੜ੍ਹਾ ਜਿਹਾ ਅਤੇ ਉਹ ਵਾਲੀ ਵੀਡੀਓ ਵੀ ਸਕਿੱਪ ਹੋ ਗਈ ਸੀਗੀ ਵਿੱਚੋਂ। ਨਮਕ ਪਾ ਕੇ ਐਂ ਵੀ ਟਮਾਟਰ ਆਪਣਾ ਪਾਣੀ ਛੱਡ ਦਿੰਦਾ ਗਾ ਅਤੇ ਉਹਦੇ ਨਾਲ ਜਲਦੀ ਫਿਰ ਸੌਫਟ ਹੋ ਜਾਂਦਾ ਗਾ ਟਮਾਟਰ। ਹੁਣ ਆਪਾਂ ਇਸ ਦੇ ਵਿੱਚ ਪਾ ਦਿੰਦੇ ਹਾਂ ਮਸਾਲੇ। ਮਸਾਲੇ ਆਪਾਂ ਬਸ ਥੋੜ੍ਹਾ ਜਿਹਾ ਘੱਟ ਹੀ ਪਾਵਾਂਗੇ, ਕਿਉਂਕਿ ਪਹਿਲਾਂ ਵੀ ਆਪਾਂ ਮਸਾਲੇ ਪਾਏ ਹੈਗੇ ਜਦੋਂ ਕੋਫਤੇ ਬਣਾਏ ਆ। ਥੋੜ੍ਹੀ ਜਿਹੀ ਹਲਦੀ ਪਾਤੀ ਇਸ ਦੇ ਵਿੱਚ ਅਤੇ ਲਾਲ ਮਿਰਚ ਤਾਂ ਬਿਲਕੁਲ ਥੋੜ੍ਹੀ ਜਿਹੀ ਪਾਉਂਗੀ, ਕਿਉਂਕਿ ਹਰੀ ਮਿਰਚ ਵੀ ਪਾਈ ਆ ਇਸ ਦੇ ਵਿੱਚ। ਅਤੇ ਦੇਗੀ ਮਿਰਚ ਪਾ ਦਾਂਗੇ ਆਪਾਂ ਕਲਰ ਦੇ ਲਈ। ਨਮਕ ਮੈਂ ਪਹਿਲਾਂ ਹੀ ਪਾਤਾ ਸੀਗਾ ਜਦੋਂ ਮੈਂ ਟਮਾਟਰ ਪਾਇਆ ਸੀਗਾ, ਬਸ ਉਹਦੀ ਪਾਤਾ ਸੀ ਗਰੇਵੀ ਦੇ ਹਿਸਾਬ ਨਾਲ ਅਤੇ ਥੋੜ੍ਹਾ ਜਿਹਾ ਪਾਣੀ ਪਾਤਾ ਅਤੇ ਹੁਣ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲੂੰਗੀ। ਵੈਸੇ ਤਾਂ ਪਾਣੀ ਆਪਾਂ ਬਾਅਦ ਦੇ ਵਿੱਚ ਵੀ ਪਾਵਾਂਗੇ ਗਰੇਵੀ ਦੇ ਲਈ, ਅਤੇ ਪਰ ਕੇਰਾਂ ਥੋੜ੍ਹਾ ਪਾਇਆ ਮਸਾਲੇ ਪਕਾਉਣ ਲਈ। ਜਿੰਨੀ ਕੁ ਆਪਾਂ ਗਰੇਵੀ ਬਣਾਉਣੀ ਆ ਅਤੇ ਉਸ ਹਿਸਾਬ ਦੇ ਨਾਲ ਹੁਣ ਆਪਾਂ ਪਾਣੀ ਪਾ ਲਾਂਗੇ ਇਸ ਦੇ ਵਿੱਚ। ਵੈਸੇ ਗਰੇਵੀ ਕੋਫਤਿਆਂ ਦੇ ਵਿੱਚ ਥੋੜ੍ਹੀ ਜਿਹੀ ਵੱਧ ਹੀ ਬਣਾਉਣੀ ਪੈਂਦੀ ਹੈਗੀ, ਕਿਉਂਕਿ ਬਾਅਦ ਦੇ ਵਿੱਚ ਕੋਫਤੇ ਵੀ ਪੀ ਜਾਂਦੇ ਆ ਗਰੇਵੀ ਨੂੰ। ਮਸਾਲੇ ਵੀ ਆਪਣੇ ਪੱਕ ਗਏ ਆ ਅਤੇ ਹੁਣ ਆਪਾਂ ਇਸ ਦੇ ਵਿੱਚ ਪਾ ਦਿੰਦੇ ਹੈਗੇ ਪਾਣੀ। ਟਮਾਟਰ ਬਿਲਕੁਲ ਮੈਸ਼ ਕਰਤੇ ਆ ਮੈਂ ਕੜਛੀ ਦੇ ਨਾਲ। ਜਦੋਂ ਪੱਕ ਜਾਂਦੇ ਆ ਤੇ ਬਸ ਇਸ ਤਰ੍ਹਾਂ ਕੜਛੀ ਦੇ ਨਾਲ ਹੀ ਆਪਾਂ ਮੈਸ਼ ਕਰ ਦਿੰਦੇ ਉਹਨਾਂ ਨੂੰ। ਤੇ ਹੁਣ ਇਸ ਦੇ ਵਿੱਚ ਪਾਣੀ ਪਾ ਦੂੰਗੀ ਗਰੇਵੀ ਦੇ ਹਿਸਾਬ ਨਾਲ। ਪਾਣੀ ਪਾ ਕੇ ਤੇ ਉਸ ਤੋਂ ਬਾਅਦ ਉਸ ਨੂੰ ਪੰਜ ਸੱਤ ਮਿੰਟ ਆਪਾਂ ਪਕਾ ਲਾਂਗੇ ਤੇ ਉਸ ਤੋਂ ਬਾਅਦ ਹੀ ਆਪਾਂ ਕੋਫਤੇ ਪਾਵਾਂਗੇ ਆਪਣੇ। ਇਹ ਪਾਣੀ ਜਿਹੜਾ ਆਪਾਂ ਕੱਦੂ ਸਵੇਰੇ ਨਮਕ ਲਾ ਕੇ ਰੱਖਿਆ ਸੀਗਾ ਤੇ ਨਿਚੋੜਿਆ ਸੀ ਬਾਅਦ ਦੇ ਵਿੱਚ, ਤੇ ਉਹ ਵਾਲਾ ਆਪਾਂ ਗਰੇਵੀ ਦੇ ਵਿੱਚ ਹੀ ਪਾ ਦਿੰਦੇ ਹਾਂ ਪਾਣੀ, ਆਪਾਂ ਉਸ ਨੂੰ ਡੋਲਿਆ ਨਹੀਂ ਸੀਗਾ। ਤੇ ਬਾਕੀ ਦੂਸਰਾ ਪਾਣੀ ਪਾ ਦਿੰਦੇ ਹਾਂ ਜਿੰਨੀ ਕੁ ਜ਼ਰੂਰਤ ਆ ਆਪਾਂ ਨੂੰ, ਤੇ ਢੱਕ ਕੇ ਇਸ ਨੂੰ ਬਸ ਆਪਾਂ ਪਕਾ ਲਾਂਗੇ ਪੰਜ ਸੱਤ ਮਿੰਟ ਲਈ, ਕਿਉਂਕਿ ਕੋਫਤੇ ਤਾਂ ਆਪਣੇ ਫਰਾਈ ਹੋਏ ਵੇ ਆ ਤੇ ਬਸ ਆਪਾਂ ਗਰੇਵੀ ਨੂੰ ਪਕਾਉਣਾ ਗਾ। ਪੰਜ ਸੱਤ ਮਿੰਟਾਂ ਵਾਸਤੇ ਪਕਾ ਕੇ ਤੇ ਉਸ ਤੋਂ ਬਾਅਦ ਕੋਫਤੇ ਪਾ ਦਿੰਦੀ ਹਾਂ ਮੈਂ ਇਸ ਦੇ ਵਿੱਚ। ਗਰੇਵੀ ਨੂੰ ਪੰਜ ਸੱਤ ਮਿੰਟ ਪਕਾ ਲਿਆ ਤੇ ਹੁਣ ਬਸ ਇਸ ਦੇ ਵਿੱਚ ਗਰਮ ਮਸਾਲਾ ਪਾ ਦੂੰਗੀ ਥੋੜ੍ਹਾ ਜਿਹਾ।
ਗਰੇਵੀ ਬਾਅਦ ਦੇ ਵਿੱਚ ਜਦੋਂ ਕੋਫਤੇ ਪੀ ਜਾਂਦੇ ਆ ਤਾਂ ਉਦੋਂ ਸੰਘਣੀ ਹੋ ਜਾਂਦੀ ਹੈਗੀ, ਥੋੜ੍ਹੀ ਰਹਿ ਜਾਂਦੀ ਹੈ। ਜਦੋਂ ਗਰਮ ਮਸਾਲਾ ਪਾਤਾ ਅਤੇ ਥੋੜ੍ਹੀ ਜਿਹੀ ਇਸ ਦੇ ਵਿੱਚ ਕਸਤੂਰੀ ਮੇਥੀ ਪਾ ਦੂੰਗੀ। ਵੈਸੇ ਪਹਿਲਾਂ ਜਦੋਂ ਕੋਫਤੇ ਬਣਾਏ ਸੀਗੇ ਅਤੇ ਉਦੋਂ ਵੀ ਗਰਮ ਮਸਾਲਾ ਵੀ ਪਾਇਆ ਸੀ ਅਤੇ ਕਸਤੂਰੀ ਮੇਥੀ ਵੀ ਪਾਈ ਸੀ ਥੋੜ੍ਹੀ ਜਿਹੀ। ਹੁਣ ਆਪਾਂ ਇਸ ਦੇ ਵਿੱਚ ਕੋਫਤੇ ਪਾ ਦਾਂਗੇ ਸਾਰੇ। ਬਹੁਤ ਵਧੀਆ ਬਣ ਕੇ ਤਿਆਰ ਹੋਏ ਸੀ, ਖਾਣ ਦੇ ਵਿੱਚ ਬਹੁਤ ਟੇਸਟੀ ਬਣੇ ਸੀ। ਕੋਈ ਵੀ ਮਸਾਲਾ ਨਾ ਕੋਈ ਵੱਧ ਸੀ ਨਾ ਘੱਟ ਸੀ ਅਤੇ ਨਾ ਹੀ ਕੋਫਤੇ ਘੁਲੇ ਸੀ ਬਿਲਕੁਲ ਵੀ। ਕੋਫਤੇ ਪਾ ਕੇ ਵੀ ਇੱਕ ਉਬਾਲ ਦੇ ਦੂੰਗੀ ਮੈਂ ਇਸਨੂੰ, ਫਿਰ ਵੀ ਆਪਣੇ ਕੋਫਤੇ ਬਿਲਕੁਲ ਵੀ ਨਹੀਂ ਘੁਲੇ ਸੀਗੇ। ਥੋੜ੍ਹੀ ਜਿਹੀ ਇਸ ਦੇ ਵਿੱਚ ਮੈਂ ਮਲਾਈ ਐਡ ਕਰ ਦੂੰਗੀ। ਦੁੱਧ ਜਿਹੜਾ ਆਪਾਂ ਗਰਮ ਕਰਦੇ ਹੁੰਦੇ ਉਹ ਤੋਂ ਲਾਈ ਸੀ, ਉਹ ਵਾਲੀ ਮਲਾਈ ਹੈਗੀ। ਮਲਾਈ ਪਾਉਣ ਦੇ ਨਾਲ ਵੀ ਇਸਦਾ ਟੇਸਟ ਬਹੁਤ ਵਧੀਆ ਆਉਂਦਾ ਹੈਗਾ। ਕੋਫਤੇ ਆਪਣੇ ਚੰਗੀ ਤਰ੍ਹਾਂ ਪੱਕ ਗਏ ਹੈਗੇ, ਆਪਾਂ ਢੱਕ ਕੇ ਰੱਖ ਦਾਂਗੇ ਇਸ ਨੂੰ, ਗੈਸ ਕਰ ਦਾਂਗੇ ਬੰਦ। ਜਦੋਂ ਨੂੰ ਰੋਟੀ ਖਾਣੀ ਆ, ਬਣਾਉਣੀ ਆ, ਅਤੇ ਉਦੋਂ ਨੂੰ ਗਰੇਵੀ ਸੋਖ ਲੈਣਗੇ ਕੋਫਤੇ, ਤਾਂ ਕਰਕੇ ਗਰੇਵੀ ਥੋੜ੍ਹੀ ਜਿਹੀ ਵੱਧ ਬਣਾਈ ਹੈ ਮੈਂ। ਜ਼ਿਆਦਾ ਸੁੱਕੇ ਜਿਹੇ ਵੀ ਵਧੀਆ ਨਹੀਂ ਲੱਗਦੇ ਕਿ ਥੋੜ੍ਹੀ ਜਿਹੀ ਤਾਂ ਗਰੇਵੀ ਹੋਵੇ ਵਿੱਚ, ਫਿਰ ਹੀ ਰੋਟੀ ਦੇ ਨਾਲ ਵਧੀਆ ਲੱਗਦੇ ਖਾਣ ਨੂੰ। ਲਓ ਜੀ, ਗੈਸ ਬੰਦ ਕਰ ਦਿੰਦੇ ਹੈਗੇ ਅਤੇ ਤੁਹਾਨੂੰ ਆਪਾਂ ਨੇੜੇ ਤੋਂ ਦਿਖਾਉਣੇ ਆਗੇ। ਬਹੁਤ ਵਧੀਆ ਬਣੇ ਸੀ, ਬਹੁਤ ਖਾਣ ਦੇ ਵਿੱਚ ਟੇਸਟੀ ਬਣੇ ਸੀਗੇ। ਬਸ ਇਸ ਤੋਂ ਬਾਅਦ ਮੈਂ ਰੋਟੀ ਬਣਾ ਲੂੰਗੀ। ਰੋਟੀ ਲੱਗ ਜਾਂਦੀ। ਅਤੇ ਵੀਡੀਓ ਅੱਜ ਮੇਰੇ ਤੋਂ ਮਾਫੀ ਚਾਹੁੰਦੇ ਆ ਜੀ, ਕੋਈ ਜ਼ਿਆਦਾ ਵੀਡੀਓ ਨਹੀਂ ਬਣੀ, ਬਸ ਆਪਾਂ ਇੰਨੀ ਕੁ ਵੀਡੀਓ ਬਣਾਈ ਸੀਗੀ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।